ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ Punjabi preet gallery boutique ਤੇ। ਅੱਜ ਕੁਝ ਸੂਟ ਦਿਖਾਉਣ ਜਾ ਰਹੀ ਹਾਂ ਮੈਂ। ਇਹ ਸੂਟਸ ਕਸਟਮਰ ਦੇ ਰੈਡੀ ਹੋਏ ਨੇ, ਕਸਟਮਾਈਜ਼ ਕੀਤੇ ਹੋਏ ਨੇ ਆਪਾਂ, mirror work, aari work, machine work, ਤਾਂ ਇਹ ਸਾਰੇ ਵਰਕ ਕਸਟਮਰ ਨੇ ਰੈਡੀ ਕਰਵਾਏ ਹੋਏ ਨੇ ਸੂਟ ਅਲੱਗ-ਅਲੱਗ। ਤਾਂ ਮੈਂ ਸੋਚਿਆ ਤੁਹਾਨੂੰ ਦਿਖਾ ਦੇਵਾਂ ਡਿਸਪੈਚ ਕਰਨ ਤੋਂ ਪਹਿਲਾਂ। ਸੋ ਫਸਟ ਸੂਟ ਆ ਦੇਖੋ, ਇਹ ਜਿਹੜਾ ਆਪਾਂ ਯੈਲੋ ਸੂਟ ਪਹਿਲਾਂ ਪਾਇਆ ਸੀਗਾ ਕ੍ਰੋਸ ਸਟਿਚ ਦਾ, ਸਿੰਧੀ ਤੋਪਾ ਵੀ ਪੰਜਾਬੀ 'ਚ ਪਹਿਲਾਂ ਕਹਿੰਦੇ ਸੀਗੇ ਲੇਡੀਜ਼, ਸਿੰਧੀ ਤੋਪਾ ਕੱਢਦੇ ਹਾਂ ਆਪਾਂ, ਤਾਂ ਉਸ ਤੋਪੇ ਦੇ ਉੱਪਰ, ਉਸ ਟਾਂਕੇ ਦੇ ਉੱਪਰ ਇਹ ਵਰਕ ਕੀਤਾ ਗਿਆ ਹੈਗਾ, ਬਹੁਤ ਹੀ ਪਿਆਰਾ। ਪਹਿਲਾਂ ਇੱਕ ਯੈਲੋ ਸੂਟ ਪਾਇਆ, ਬਹੁਤ ਹੀ ਪਸੰਦ ਆਇਆ। ਉਸ ਤੋਂ ਬਾਅਦ ਆਪਾਂ ਨੂੰ ਬਹੁਤ ਆਰਡਰਸ ਆਏ। Thank you ਮੇਰੀਆਂ ਭੈਣਾਂ ਦੇ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਇਸ ਡਿਜ਼ਾਈਨ ਨੂੰ। ਆ ਦੇਖੋ, ਨੈਕ ਹੈ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੈਗੇ ਹੋ ਜੀ। ਇਹ ਫਰੰਟ ਤੇ ਸੀਗਾ ਜੀ, ਸਾਰੀ ਬੂਟੀ ਫਰੰਟ 'ਚ ਆ ਗਈ। ਨੈਕਸਟ ਇਹਦੇ ਨੀਚੇ ਘੇਰਾ ਆ ਦੇਖੋ, ਇਹ ਘੇਰਾ ਹੈ ਜੀ। ਤਾਂ ਬਹੁਤ ਸੋਹਣਾ ਇਹ ਸੂਟ ਹੈ, ਬਹੁਤ ਅੱਛਾ ਬਣਿਆ। ਬਾਜੂ ਤੇ ਵੀ ਵਰਕ ਆਏਗਾ ਇਸ ਤੇ। ਇੱਕ ਕਸਟਮਰ ਨੇ ਬਾਟਮ ਤੇ ਵੀ ਕਰਵਾਇਆ, ਸਲਵਾਰ ਤੇ ਹੈ ਸੇਮ, ਜਿੰਨਾ ਬਾਜੂ ਤੇ ਹੈ ਓਨਾ ਹੀ ਬਾਟਮ ਤੇ ਵੀ ਇਹ ਵਰਕ ਕਰਵਾਇਆ ਉਹਨਾਂ ਨੇ। ਤੇ ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਇਆਗਾ। ਇਹਦੇ ਨਾਲ ਉਹ ਮਜ਼ੈਂਟਾ ਕਲਰ ਦੀ ਫੁਲਕਾਰੀ ਲੈ ਸਕਦੇ ਨੇ, ਮਤਲਬ ਉਹ ਜਾਗੋ ਲਈ ਇਹ ਸੂਟ ਵੀਅਰ ਕਰ ਸਕਦੇ ਨੇ। ਸਿੰਪਲ ਸੋਬਰ, ਜਿਨ੍ਹਾਂ ਨੂੰ ਸਿੰਪਲ ਸੋਬਰ ਚੀਜ਼ ਚਾਹੀਦੀ ਨੇ ਉਸ ਇਹਦੇ ਵਿੱਚ ਹੀ ਆਪਾਂ ਇੱਕ ਸੈਕਿੰਡ ਕਲਰ ਦੇਖੋ, ਪੈਰਟ ਕੀਤਾ ਹੈਗਾ ਰੈਡੀ। ਪੈਰਟ ਤੇ ਵੀ ਮੈਜੈਂਟਾ ਕਲਰ ਦਾ ਵਰਕ, ਮਿਰਰ ਵਰਕ ਉਹੀ ਸੇਮ ਐਜ਼ it. ਇਹ ਇੱਕ ਆਪਾਂ ਗ੍ਰੇ ਰੈਡੀ ਕੀਤਾ ਸੀਗਾ, ਗ੍ਰੇ ਦੇ ਉੱਪਰ ਹੀ ਲੈਮਨ ਕਲਰ ਦਾ ਕਰਵਾਇਆ ਉਹਨਾਂ ਨੇ ਵਰਕ, ਤਾਂ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਸੀਗਾ, ਡਿਫਰੈਂਟ ਜਿਹਾ ਕੰਟਰਾਸਟ, ਬਹੁਤ ਸੋਹਣਾ। ਇੱਕ ਕਲਰ ਇਸ ਵਿੱਚ ਗਾਜਰੀ ਹੈ, ਇਸ ਦੇ ਨਾਲ ਪਿੰਕਿਸ਼, ਲਾਈਟ ਪਿੰਕਿਸ਼ ਕਲਰ ਦਾ ਆਪਾਂ ਵਰਕ ਕੀਤਾ, ਨਾਲ ਇਸ ਦੇ ਦੁਪੱਟਾ ਹੈ। ਦੇਖੋ ਜੀ, ਇਹ ਬਹੁਤ ਸੋਹਣਾ ਕਨਸੈਪਟ ਬਣ ਕੇ ਰੈਡੀ ਹੋਣਾਗਾ। ਇਹ ਨਾਲ ਆਪਾਂ ਆਹ ਵਾਲਾ ਦੁਪੱਟਾ ਪੇਅਰ ਅਪ ਕਰਾਂਗੇ ਇਸ ਦੇ ਨਾਲ। ਤਾਂ ਬਿਲਕੁਲ ਡਿਫਰੈਂਟ ਜਿਹੀ ਚੀਜ਼ ਬਣਾਉਣ ਦੀ ਟਰਾਈ ਕੀਤੀ ਹੈ ਆਪਾਂ ਵੀ ਸੂਟ ਹੈ ਉਸ ਦੇ ਵਿੱਚ ਫੁਲਕਾਰੀ ਤੋਪਾ, ਨਾਲ ਦੁਪੱਟਾ ਪ੍ਰਿੰਟਡ ਹੋ ਜਾਏਗਾ। ਤਾਂ ਬਹੁਤ ਸੋਹਣਾ ਕਨਸੈਪਟ। ਆਹ ਦੋ ਮੇਰੀਆਂ ਭੈਣਾਂ ਨੇ ਜਾਗੋ ਦੇ ਲਈ ਸੂਟ ਰੈਡੀ ਕਰਵਾਏ ਨੇ ਆਪਣੇ, ਮਿਰਰ ਵਰਕ ਕੀਤਾ ਹੋਇਆ, ਪੈਚ ਵਰਕ ਕੀਤਾ। ਇਹ ਵੀ ਕਾਫੀ ਡਿਜ਼ਾਈਨ ਹਿੱਟ ਚੱਲ ਰਿਹਾ ਹੈਗਾ। ਇਹ ਵੀ ਕਾਫੀ ਅੱਛਾ ਸੂਟ ਬਣ ਕੇ ਰੈਡੀ ਹੋਇਆ ਹੈ। ਆ ਦੇਖੋ, ਪੱਟੀ ਲਗਵਾ ਕੇ ਰੈੱਡ ਕਲਰ ਦੀ, ਮਿਰਰ ਵਰਕ ਕਰਵਾ ਕੇ ਪੈਚ ਵਰਕ ਕਰਵਾਇਆ ਹੈਗਾ। ਤਾਂ ਫਰੰਟ ਜੋ ਇਹਦਾ ਹੈਗਾ, ਪੈਨਲਸ ਜਾਣਗੇ ਇਹਦੇ ਵਿੱਚ, ਪੈਨਲਸ ਜਾ ਰਹੇ ਨੇ ਦੋ, ਨੀਚੋਂ ਲੈ ਕੇ ਉੱਪਰ ਤੱਕ।
ਇਹਨਾਂ ਦੀ ਆਪਾਂ ਡਿਟੇਲ ਵੀਡੀਓ ਤੁਹਾਨੂੰ YouTube ਤੇ ਜ਼ਰੂਰ ਸ਼ੇਅਰ ਕਰਾਂਗੇ। ਆ ਦੇਖੋ ਜੀ, ਇੱਕ ਆਹ ਸੂਟ ਹੈ, ਇਹ ਅਸੀਂ ਆਰੀ ਵਰਕ ਤੇ ਰੈਡੀ ਕੀਤਾ ਹੈ। ਇੱਕ ਮੇਰੇ ਬਹੁਤ ਹੀ ਪਿਆਰੇ ਮੈਮ, ਬਹੁਤ ਹੀ ਸਵੀਟ, ਉਹਨਾਂ ਨੇ ਰੈਡੀ ਕਰਵਾਇਆ ਹੈਗਾ। ਆਹ ਦੇਖੋ, ਪੂਰਾ ਆਰੀ ਵਰਕ ਹੈ। ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਆਰੀ ਵਰਕ ਦੀ ਫਿਨਿਸ਼ਿੰਗ ਕਲੋਜ਼ਅਪ ਕਰਕੇ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਬਹੁਤ ਹੈਵੀ ਸੂਟ ਬਣ ਕੇ ਰੈਡੀ ਹੋਇਆ। ਆ ਦੇਖੋ, ਗੋਲਡਨ ਤੇ ਸਿਲਵਰ ਆਪਾਂ ਤਿੱਲਾ ਯੂਜ਼ ਕੀਤਾ ਹੈਗਾ। ਸਿੰਪਲ ਸੋਬਰ ਲੁੱਕ ਦੇਣ ਦੀ ਟਰਾਈ ਕੀਤੀ ਹੈ, ਕੋਈ ਜ਼ਿਆਦਾ ਕਲਰਸ ਨਹੀਂ ਲਗਾਏ, ਉਹਨਾਂ ਨੂੰ ਸਿੰਪਲ ਸੋਬਰ ਚਾਹੀਦਾ ਸੀ। ਆ ਦੇਖੋ, ਫੁੱਲ ਵਰਕ ਨੀਚੇ ਆਏਗਾ। ਤਾਂ ਇਸ ਦੇ ਵੀ ਬਾਜੂ ਵੀ ਫੁੱਲ ਹੈਵੀ ਬਣਾਈ ਹੈ ਆਪਾਂ। ਦੇਖੋ, ਫੁੱਲ ਹੈਵੀ ਬਾਜੂ ਵਰਕ, ਫੁੱਲ ਹੈਵੀ ਬਾਜੂ ਵਰਕ ਹੈ ਜੀ। ਦੇਖੋ, ਤੇ ਇਸ ਤਰ੍ਹਾਂ ਹੀ ਬਾਟਮ ਤੇ ਵੀ ਹੈਗਾ ਜੀ। ਨਾਲ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਆਪਾਂ। ਦੇਖੋ, ਬਹੁਤ ਪਿਆਰਾ, ਸਾਰੇ ਦੁਪੱਟੇ ਤੇ ਆਰੀ ਵਰਕ ਕੀਤਾ ਆਪਾਂ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ, ਫੁੱਲ ਹੈਵੀ। ਇੱਕ ਸਾਟਨ ਦਾ ਫੈਬਰਿਕ ਹੈ ਇਹ। ਇਹ ਕਸਟਮਰ ਦੀ ਚੋਇਸ ਤੇ ਆਪਾਂ ਸਾਟਨ ਦਾ ਫੈਬਰਿਕ ਲਵਾਇਆ। ਡਾਈਏਬਲ ਫੈਬਰਿਕ ਸੀਗਾ, ਆਪਾਂ ਡਾਈ ਕਰਵਾਇਆ ਉਹਨਾਂ ਦੀ ਪਸੰਦ ਦਾ ਕਲਰ। ਬਹੁਤ ਹੀ ਸੌਫਟ ਸ਼ਾਈਨਿੰਗ ਫੈਬਰਿਕ ਹੈਗਾ। ਡਾਇਰੈਕਟ ਕਲੀਨਰ ਕਰਾਉਣਾ ਪਏਗਾ, ਇਹ ਡਾਇਰੈਕਟ ਕਲੀਨਰ ਕੋਲ ਭੇਜਣ ਵਾਲਾ ਸੂਟ ਹੈ, ਹਜੇ ਡਾਇਰੈਕਟ ਕਲੀਨ ਕਰਵਾਉਣ ਵਾਲਾ। ਸੋ ਇਹ ਸਾਰੇ ਸੂਟ ਅੱਜ ਮੈਂ ਡਿਸਪੈਚ ਕਰਨੇ ਸੀ, ਸੋ ਮੈਂ ਤੁਹਾਡੇ ਨਾਲ ਸੋਚਿਆ ਸ਼ੇਅਰ ਕਰ ਦੇਵਾਂ। ਇਹਨਾਂ ਦੀ ਮੇਨ ਡਿਟੇਲ ਹੋਰ ਸਿੰਗਲ ਸਿੰਗਲ ਸੂਟ ਦੀ ਡਿਟੇਲ ਆਪਾਂ YouTube channel ਤੇ ਜ਼ਰੂਰ ਅਪਲੋਡ ਕਰਾਂਗੇ, ਜ਼ਰੂਰ ਦੇਖਣਾ video. Thank you so much.